ਕੁੜੀ ਜੀ ਹੋਟਲ ਦੇ ਵਿੱਚ ਅੰਦਰ ਬਾਥਰੂਮ 'ਚ ਸੁੱਤੀ ਹੋਈ ਸੀਗੀ। ਤੁਹਾਨੂੰ ਮੈਂ ਬਾਕੀ ਆਹ ਵੀਡੀਓ ਹੋਰ ਦਿਖਾਉਂਦਾ। ਆਹ ਦੇਖੋ ਜੀ ਮੁਲਾਜ਼ਮ ਨਾਲ। ਇਹ ਸਾਰਾ ਕੁੜੀ ਨੇ ਖਰਚਾ ਕੀਤਾ ਸੀ, ਕੁੜੀ ਨੇ ਹੋਟਲ ਬੁੱਕ ਕੀਤਾ ਸੀਗਾ, ਠੀਕ ਹੈ ਜੀ।
मेरी बात सुनो सर, आप लोग दोनों नहीं सुनिए, आप लोग दोनों आदमी नीचे
ਹਾਂ, ਮੈਨੂੰ ਪਤਾ ਵੀ ਨਹੀਂ ਸੀਗਾ ਕਿ
ਤੁਹਾਨੂੰ
आइए, जो भी
ਹਾਂਜੀ।
ਬਾਈ ਜੀ ਪਤਾ ਨਾ ਉਹ ਮੈਰਿਡ ਹੈ,
है आप लोग थाने में जाके आप
ਭਾਜੀ
ਤੁਹਾਨੂੰ ਪਤਾ ਹੈ ਨਾ ਮੈਰਿਡ ਹੈ ਉਹ?
यहाँ पे होटल में
ਭਾਜੀ ਮੇਰੀ ਗੱਲ ਵੀਰੇ ਸੁਣੋ, ਮੇਰੀ ਗੱਲ ਸੁਣੋ, ਮੈਰਿਡ ਹੈਗੀ ਹੈ, ਮੈਂ ਤੁਹਾਡੀ ਗੱਲ ਸਮਝਦਾ, ਬਟ ਮੈਂ ਵੀ ਤਾਂ ਮੈਨੂੰ ਪਤਾ ਮੇਰਾ ਗਲਤ ਕੋਈ ਇੰਟੈਂਸ਼ਨ ਜਾਂ ਗਲਤ ਹੈ ਨਹੀਂ।
ਹਾਂਜੀ ਹਾਂਜੀ। ਹੂੰ ਬਾਈ ਗੱਲ ਤਾਂ ਟੈਨਸ਼ਨ, ਇੱਥੇ ਤੂੰ ਕੀਰਤਨ ਕਰਨ ਆਇਆ ਫਿਰ?
ਬਈ ਮੇਰੀ ਗੱਲ ਸੁਣ, ਮੈਂ ਕੀਰਤਨ ਨਹੀਂ ਕਰਨ ਆਇਆ।
ਹੈਂ, ਕੀ ਕਰਨ ਆਇਆ ਫਿਰ ਇੱਥੇ?
ਮੇਰੀ ਗੱਲ
ਉਹਨੂੰ ਬਾਹਰ ਬੁਲਾ ਉਹਨੂੰ।
ਉਹ ਯਾਰ ਮੇਰੀ ਗੱਲ ਸੁਣ, ਇੱਦਾਂ ਜਿੱਦਾਂ ਤੂੰ ਫਿਰ ਇਹ ਮੇਰੀ ਗੱਲ ਸੁਣ ਲੈ, ਫਿਰ ਤਾਂ ਮੈਂ ਵੀ ਚੱਲ ਜਾਊਂਗਾ ਫਿਰ, ਦੇਖ ਲੈ ਜੇ ਤੂੰ ਏਦਾਂ ਕਰਨਾ ਹੀ ਹੈ।
ਬਾਈ ਜੀ ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ ਬਾਈ ਜੀ। ਕੋਈ ਗੱਲ ਨਹੀਂ, ਚੱਲ ਜਾਓ ਬਾਈ ਫਿਰ ਤੁਸੀਂ ਚੱਲ ਬੁਲਾ ਲਓ।
ਤੂੰ ਪਹਿਲੀ ਗੱਲ ਸੁਣ ਪਹਿਲੇ, ਤੂੰ ਬੁਲਾਇਆ ਫਿਰ ਇਹ ਉਲਟੀ ਕਾਰਵਾਈ ਕਰਾ
ਕੋਈ ਗੱਲ ਨਹੀਂ, ਮੈਂ ਖੜਾ ਭਾਜੀ, ਖੜਾ ਇੱਥੇ ਹੀ ਖੜਾ ਵੀਰੇ, ਇੱਥੇ ਹੀ ਖੜਾ ਮੈਂ,
लेके आ रहे हैं तो शांति से
ਠੀਕ ਹੈ?
ਇੱਥੇ ਹੀ ਖੜਾ, ਸ਼ਾਂਤੀ ਹੈ।
ਸ਼ਾਂਤੀ ਸ਼ਾਂਤੀ ਘਰ ਅਗਲਿਆਂ ਦਾ ਯਾਰ ਉਹ ਖਰਾਬ ਹੋ ਰਿਹਾ, ਜਾਂ ਤੈਨੂੰ ਕਹਿੰਦਾ ਵੀ ਹੇਠਾਂ ਕੱਢ, ਅਸੀਂ ਜਾ ਰਹੇ ਹਾਂ,
आप
ਠੀਕ ਹੈ ਵੀਰੇ, ਮੈਂ ਖੜਾ ਇੱਥੇ, ਕੋਈ ਗੱਲ ਨਹੀਂ।
ਤੂੰ ਫੇਰ ਉੱਪਰ ਆ ਗਿਆ।
एक काम कीजिए, आप उनको बुलाइए, नीचे चलिए, जो भी है थाने में बात कर लीजिए, जो
ਬੁਲਾ ਲਓ ਬਾਹਰ,
ਆਕਾਂਸ਼ੀ,
भी आपकी इनकी प्रॉब्लम है वो पुलिस में आप लोग अपना कर लीजिए, यहाँ पे हंगामा नहीं हो। हमारी अपनी
ਬੁਲਾ ਲਓ, ਬੁਲਾ ਲਓ।
ਭਾਜੀ ਪਤਾ ਕੀ ਚੱਕਰ ਹੈ?
सारी
ਦੇਖੋ, ਤੁਹਾਡੇ ਜੇ ਇੱਦਾਂ ਦੀ ਚੱਕਰ ਆ, ਤੁਹਾਡਾ ਪਰਿਵਾਰ ਹੈ, ਫੈਮਿਲੀ ਆ, ਮੈਂ ਝੂਠ ਨਹੀਂ ਕਹਿੰਦਾ, ਇੱਦਾਂ ਦਾ ਕੁਛ ਵੀ ਦੇਖੋ ਗਲਤ ਨਹੀਂ ਹੈ ਜਿੱਦਾਂ ਦਾ ਸਮਝ ਰਹੇ ਹੋ।
ਬਾਈ ਜੀ ਸਭ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਸਫਾਈਆਂ ਨਾ
ਮੈਂ
ये सब
ਦਿਓ, ਤੁਸੀਂ ਬੁਲਾ ਲਓ,
ਜੇ ਤੁਸੀਂ ਆਪਣੇ ਜੇ ਤੁਹਾਡਾ ਪਰਿਵਾਰ ਹੀ ਹੈ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕੁਛ ਵੀ ਜਿੱਦਾਂ ਵੀ ਹੈ, ਸਾਡੀ ਤਲਾਸ਼ੀ ਵੀ, ਚੈਕਿੰਗ ਵੀ, ਜਿੱਦਾਂ ਵੀ ਕਰ ਲਓ, ਜੇ ਤੁਹਾਨੂੰ ਗਲਤ ਲੱਗੇ ਤਾਂ ਤੁਸੀਂ ਕਰੋ ਨਾ ਯਾਰ।
ਕੋਈ ਗੱਲ ਨਹੀਂ, ਬੁਲਾ ਲਾ ਵੀਰੇ ਉਹਨੂੰ, ਬੁਲਾ ਲਓ ਉਹਨੂੰ, ਕੋਈ ਗੱਲ ਨਹੀਂ।
आप।
ਲੱਗੀ ਹੈ ਗੰਦੀ ਔਰਤ, ਇਹਦੇ ਪਿਓ ਨੂੰ ਬੁਲਾਓ ਭਾਜੀ। ਹਾਂਜੀ, ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈ ਨਾਮ।
ਕੀ ਨਾਮ ਹੈ? ਸਾਹਮਣੇ ਦੇਖੋ। ਅੱਜ ਆਪਾਂ ਕਿਉਂ ਇਕੱਠੇ ਹੋਏ ਹਾਂ ਇੱਥੇ?
ਅੱਜ ਇਕੱਠੇ ਇਸ ਕਰਕੇ ਹੋਏ ਆ, ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ, 22 ਤਰੀਕ ਨੂੰ 1 ਸਾਲ ਹੋਇਆ, ਠੀਕ ਹੈ ਜੀ। ਤਾਂ 23 ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨਾਲ ਰੰਗੇ ਹੱਥੀਂ ਫੜਿਆ, ਠੀਕ ਹੈ ਜੀ। ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ। ਉੱਪਰੋਂ ਉਹਦੇ ਫਾਦਰ 8 ਵਜੇ ਰਾਤ ਨੂੰ ਆਏ ਆ, ਕੁੜੀ ਨੂੰ ਲੈ ਗਏ ਆ। ਮੇਰੇ ਕੋਲ ਸਾਰੇ ਪ੍ਰੂਫ ਨੇ, ਮੀਡੀਆ ਵਾਲੇ ਆਏ ਸੀਗੇ, 2-3 ਪੱਤਰਕਾਰ। ਉਸ ਤੋਂ ਬਾਅਦ ਪੁਲਿਸ ਬੁਲਾਈ ਹੈ, ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾਉਣ ਤੋਂ ਬਾਅਦ ਮੌਕੇ 'ਤੇ ਉਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਬਹਿ ਕੇ ਗੱਲ ਕਰਨ ਤੋਂ ਬਾਅਦ ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ। ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ, ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ, ਤੁਸੀਂ 10 ਲੱਖ ਰੁਪਈਆ ਸਾਨੂੰ ਦਿਓ, ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ। ਦੇਖੋ ਜੀ, 10 ਲੱਖ ਦਾ ਨਾ ਇਹਨਾਂ ਕੋਲ ਕੋਈ ਪ੍ਰੂਫ ਆ, ਨਾ ਕੋਈ ਕੁਛ ਹੈ, ਠੀਕ ਹੈ। ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ ਉਹ ਕੋਈ ਗਿਣਤੀ ਦੇ ਵਿੱਚ ਨਹੀਂ, ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਹੈ ਕੁੜੀ ਤੋਂ।
ਕਿਹੜੇ ਥਾਣੇ ਦਾ ਮਸਲਾ?
ਠੀਕ ਹੈ, ਥਾਣਾ ਜੀ ਜੋਧੇਵਾਲ ਬਸਤੀ ਦਾ ਮਸਲਾ ਜੀ।
ਸਾਰੇ ਸਾਲ ਹੋ ਗਿਆ ਤੁਹਾਡੇ ਮੈਰਿਜ ਹੋਏ ਨੂੰ, ਕੋਈ ਪਹਿਲਾਂ ਵੀ ਇਦਾਂ ਦੀ ਕੋਈ ਲੜਾਈ ਝਗੜਾ ਤੁਹਾਡੇ?
ਪਹਿਲਾਂ ਜੀ 2 ਵਾਰੀ ਇਹ ਮਤਲਬ ਘਰੇ ਇਹਨੇ ਕਲੇਸ਼ ਕੀਤਾ, 15 ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀਗੀ ਜੀ।
ਇਹਨੇ ਪੁਲਿਸ ਵਾਲੇ ਬੁਲਾਏ ਆ, ਪੁਲਿਸ ਵਾਲਿਆਂ ਨੂੰ ਕਹਿੰਦੀ, ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ, ਇਹ ਵੀ ਸਰਦਾਰ ਆ, ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ। ਸਾਡੀ ਗਲੀ ਇਕੱਠੀ ਹੋਈ, ਗਲੀ ਸਾਰੀ ਕਸੂਰਮੰਦ ਕੁੜੀ ਦਾ ਕੱਢਦੀ ਪਈ ਹੈ। ਚਲੋ ਇੱਕ ਬੰਦਾ ਗਲਤ ਹੋ ਸਕਦਾ, ਸਾਰੇ ਥੋੜ੍ਹੀ ਗਲਤ ਹੋ ਸਕਦੇ।
ਅਰੇਂਜ ਮੈਰਿਜ ਸੀ, ਲਵ ਮੈਰਿਜ?
ਭਾਜੀ ਲਵ ਮੈਰਿਜ ਸੀਗੀ। 2018 ਦੇ ਵਿੱਚ 22 ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਕਰਦੇ ਕਰਾਉਂਦੇ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ। 2023 ਦੇ ਵਿੱਚ 22 ਫਰਵਰੀ ਨੂੰ ਸਾਡੀ ਮੈਰਿਜ ਹੋਈ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਜੀ, ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਕਿ ਬਣਦੀ ਕਾਰਵਾਈ ਮੁੰਡੇ 'ਤੇ ਹੋਈ ਜਾਵੇ, ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ, ਠੀਕ ਹੈ, ਉਹਦੀ ਫੋਟੋਜ਼ ਹੈਗੀ ਨੇ, ਵੀਡੀਓਜ਼ ਹੈਗੀਆਂ ਨੇ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਤਾਂ ਜੋ ਕੁੜੀ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲੇ। ਬਸ ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ।
ਠੀਕ ਹੈ ਜੀ। ਭਾਈ, ਕੀ ਨਾਮ ਹੈ ਜੀ? ਅੱਜ ਸੀਪੀ ਦਫ਼ਤਰ ਤੁਸੀਂ ਆਏ ਹੋ, ਕੀ ਗੱਲਬਾਤ ਹੈ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇਹ ਮੇਰੇ ਬ੍ਰਦਰ ਦੇ ਸਾਲੇ ਸਾਹਿਬ ਨੇ, ਜੋ ਕਿ ਇਹਦਾ ਵਿਆਹ ਹੋਇਆ ਸੀ 1 ਸਾਲ ਪਹਿਲਾਂ। ਵਿਆਹ ਤੋਂ ਬਾਅਦ ਹੀ 1 ਮਹੀਨੇ ਤੋਂ ਬਾਅਦ ਡਿਸਪਿਊਟ ਪੈਣਾ ਸ਼ੁਰੂ ਹੋ ਗਿਆ, ਤੋਂ ਕਲੇਸ਼ ਪੈਂਦਾ ਰਿਹਾ। ਕੁੜੀ ਵੱਧ ਤੋਂ ਵੱਧ 1 ਮਹੀਨਾ ਹੀ ਰੁਕੀ ਹੋਣੀ ਇਹਨਾਂ ਦੇ ਘਰੇ ਸਹੁਰੇ ਪਰਿਵਾਰ 'ਚ, ਤੋਂ ਬਹੁਤ ਹਰਾਸਮੈਂਟ ਕਰਦੀ ਸੀ। ਇਹਦੇ ਮਦਰ ਬੈਠੇ ਆ, ਮਦਰ ਨੂੰ ਇੰਨਾ ਡਰਦੇ ਸੀ ਕਿ ਉਹ ਕਹਿੰਦੀ ਮੈਨੂੰ ਘਰੇ ਇਕੱਲੇ ਨਾ ਛੱਡ ਕੇ ਜਾਓ, ਮੈਨੂੰ ਇਹਦੇ ਤੋਂ ਖਤਰਾ ਵਾ। ਇਹ ਆਪਣੇ ਸਹੁਰੇ ਵਿੱਚ ਸਿਰਫ 1 ਮਹੀਨਾ ਰਹਿ ਕੇ ਆਪਣੇ ਸਾਰ ਪੇਕੇ ਪਰਿਵਾਰ ਲਈ ਉਹਨਾਂ ਵੱਲੋਂ ਕੋਈ ਪੁੱਛਗਿੱਛ ਨਹੀਂ ਕਿ ਇਹ ਕੁੜੀ ਵਸਾਣੀ ਹੋਵੇ ਬੰਦਾ ਉਸ ਹਿਸਾਬ ਨਾਲ ਗੱਲ ਕਰਦਾ, ਪਰ ਉਦੋਂ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਹੁਣ ਜਦੋਂ ਮੈਨੂੰ ਫੋਨ ਆਇਆ ਸ਼ੁੱਕਰਵਾਰ ਕਿ ਉਹਨੂੰ ਕਿਸੇ ਵਿਅਕਤੀ ਨਾਲ ਫੜਿਆ ਗਿਆ ਹੈ ਤੇ ਕੋਈ ਕਾਰਵਾਈ ਉਸ ਟਾਈਮ ਹੋਈ ਨਹੀਂ। ਉਹ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਭੇਜਤਾ। ਉਹਦੇ ਫਾਦਰ ਸਾਹਿਬ ਆਏ ਆ, ਉਹ ਕਹਿੰਦੇ ਬਹਿ ਕੇ ਗੱਲ ਕਰ ਲਾਂਗੇ। ਅਸੀਂ ਕਿਹਾ ਚਲੋ ਘਰ ਦੀ ਇੱਜ਼ਤ ਘਰ 'ਚ ਰਵੇ, ਇੱਥੇ ਖਤਮ ਕਰ ਦਈਏ, ਜੋ ਵੀ ਬਹਿ ਬੂ ਕੇ ਗੱਲ ਹੋ ਜਾਵੇ, ਆਪਾਂ ਨੂੰ ਹਾਈਲਾਈਟ ਨਾ ਕਰੀਏ। ਪਰ ਉਹ ਆਏ ਨੇ, ਅਸੀਂ ਬੈਠੇ ਹਾਂ, ਉਹਨਾਂ ਨੇ ਫਿਰ ਹੋਰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਪੈਸੇ ਦੀਆਂ। ਇੱਕ ਤਾਂ ਗਲਤੀ ਕੀਤੀ, ਇੰਨਾ ਵੱਡਾ ਕੰਮ ਕੀਤਾ ਕੁੜੀ ਨੇ, ਮੁੰਡੇ ਦੀ ਜ਼ਿੰਦਗੀ ਖਰਾਬ ਕੀਤੀ, ਉੱਤੋਂ ਪੈਸੇ ਦੀ ਡਿਮਾਂਡ ਕਰਦੀ ਪਈ ਹੈ। ਇਹ ਬਹੁਤ ਹੀ ਗਲਤ ਗੱਲ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਕੁੜੀ ਤੋਂ ਇਹਦਾ ਛੁਟਕਾਰਾ ਮਿਲ ਜੇ ਅਤੇ ਸਾਨੂੰ ਜੋ ਵੀ ਬਣਦੀ ਕਾਰਵਾਈ ਉਹਦੇ 'ਤੇ ਕੀਤੀ ਜਾਵੇ ਅਤੇ ਇਹਦੀ ਜ਼ਿੰਦਗੀ ਅੱਗੇ ਫਿਊਚਰ ਸਿਕਿਉਰ ਹੋ ਸਕੇ।
ਠੀਕ ਹੈ ਭਾਈ, ਤੁਹਾਡਾ?
ਹਾਂਜੀ, ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਕਾਕੇ ਦਾ ਫਾਦਰ ਹਾਂ।
ਜੀ।
ਇਹ ਕਾਕੇ ਦੇ ਨਾਲ ਚਲੋ ਹੋਇਆ ਤਾਂ ਜ਼ੁਲਮ ਹੀ ਆ, ਆਪਾਂ ਇਹਨਾਂ ਨੂੰ ਪਹਿਲਾਂ ਵੀ ਰੋਕਦੇ ਸੀਗੇ, ਇਹ ਰੁਕੇ ਨਹੀਂ ਗੇ। ਬਾਕੀ ਦੂਜੀ ਗੱਲ ਇਹ ਹੈਗੀ ਆ, ਉਹ ਦੋ ਵਾਰੀ ਪਹਿਲਾਂ ਹੀ ਮੈਂ ਸੀਗਾ ਬਾਹਰ, ਤਾਂ ਮੈਨੂੰ ਘਰਦਿਆਂ ਨੇ ਫੋਨ ਕੀਤਾ ਵੀ ਤੁਸੀਂ ਆ ਜਾਓ, ਨਹੀਂ ਤਾਂ ਇੱਥੇ ਕੋਈ ਮੌਤ ਹੋਊਗੀ ਤਾਂ ਫੇਰ ਤੁਸੀਂ ਆਉਂਗੇ। ਤਾਂ ਮੇਰੇ ਘਰਦਿਆਂ ਨੂੰ ਕਹਿੰਦੇ ਵੀ ਕਹਿੰਦੀ ਵੀ ਮੈਂ ਤੇਰਾ ਗਲ ਘੁੱਟ ਕੇ ਤੈਨੂੰ ਮਾਰ ਦਊਂਗੀ। ਤਾਂ ਬਾਕੀ ਮੈਨੂੰ ਵੀ ਜਦੋਂ ਉਹਨੇ ਪਹਿਲਾਂ ਪੁਲਿਸ ਬੁਲਾਈ, ਦੁਬਾਰਾ ਮੇਰੇ ਆਏ ਤੇ ਵੀ ਬੁਲਾਈ, ਤੇ ਉਹਨੇ ਪੁਲਿਸ ਨੇ ਮੈਨੂੰ ਕਹਿੰਦੀ ਮੈਂ ਤੇਰੇ ਮੂੰਹ 'ਤੇ ਥੱਪੜ ਮਾਰੂੰ। ਇਹਦੇ ਮੁੰਡੇ ਕੋਲੋਂ ਮੋਬਾਇਲ ਖੋਹੰਦੀ ਸੀਗੀ, ਇਹਦੇ ਕੋਲੋਂ ਮੈਂ ਮੋਬਾਇਲ ਲੈ ਲਿਆ। ਆਹ ਗੱਲ ਤੋਂ ਮੈਨੂੰ ਕਹਿੰਦੀ ਮੈਂ ਤੇਰੇ ਥੱਪੜ ਮਾਰੂੰ। ਫਿਰ ਉਹਦਾ ਨਾ ਮੰਮੀ ਨਾ ਡੈਡੀ ਕੋਈ ਨਹੀਂ ਆਇਆ। ਸਾਡੇ ਗੁਆਂਢੀਆਂ ਨੂੰ ਕਹਿੰਦੀ ਵੀ ਤੁਸੀਂ ਇਹਨਾਂ ਦੇ ਗੁਆਂਢੀਆਂ ਤਾਂ ਇਹਦੀ ਹੈਲਪ ਕਰਦੇ ਆ। ਪੁਲਿਸ ਵਾਲਿਆਂ ਨੂੰ ਕਹਿੰਦੀ ਤੁਸੀਂ ਸਰਦਾਰ ਆ ਤਾਂ ਤੁਸੀਂ ਇਹਨਾਂ ਦੀ ਹੈਲਪ ਕਰਦੇ ਆ।
ਹੁਣ ਨਵੀਂ ਘਟਨਾ ਕੀ ਹੋਈ ਹੈ ਕੱਲ੍ਹ?
ਹਾਂ, ਨਵੀਂ ਘਟਨਾ ਇਹ ਹੋਈ ਆ, ਉਹ ਜਿਹੜਾ ਦੂਜਾ ਆ ਹੋਟਲ, ਉਹਦੇ ਵਿੱਚ ਕਿਸੇ ਮੁੰਡੇ ਦੇ ਨਾਲ ਰੰਗੀ ਹੱਥੀਂ ਫੜੀ ਗਏ, ਮੁੰਡੇ ਨੇ ਫੜ ਲਈ। ਤਾਂ ਮੈਨੂੰ ਫਿਰ ਇਹਨੇ ਬੁਲਾਇਆ, ਕਹਿੰਦਾ ਡੈਡੀ ਇੱਥੇ ਆ ਜਾਓ।
ਜਿਹੜੇ ਅਸੀਂ ਉੱਥੇ ਗਏ ਤਾਂ ਇਹਦੇ ਡੈਡੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਆਓ ਇੱਥੇ ਆ ਕੇ, ਮੈਂ ਕਿਹਾ ਕੁੜੀ ਤੁਹਾਡੀ ਇੱਦਾਂ ਇੱਦਾਂ ਕਰਕੇ ਫੜੀ ਹੋਆ। ਕਹਿੰਦਾ ਮੈਂ ਆਉਣਾ। ਜਦ ਨੂੰ ਉਹ ਆਇਆ ਨਹੀਂ, ਆ ਕੇ ਮੈਨੂੰ ਕਹਿੰਦਾ ਮੈਂ ਆਉਣਾ। ਮੈਂ 10 ਵਾਰੀ ਫੋਨ ਕੀਤੇ ਹੋਣੇ ਆ। ਰਾਤ ਨੂੰ ਜਾ ਕੇ ਉਹ 8 ਵਜੇ ਉੱਥੇ ਆਇਆ। ਮੈਨੂੰ ਕਹਿੰਦਾ ਕੋਈ ਨਹੀਂ ਭਾਜੀ, ਜੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਵੀ ਆਪਾਂ ਇੱਦਾਂ ਕਰਦੇ ਹਾਂ ਵੀ ਆਪਾਂ ਬਹਿ ਕੇ ਗੱਲ ਨਿਬੇੜ ਲਵਾਂਗੇ, ਫੈਸਲਾ ਕਰ ਲਵਾਂਗੇ। ਇਹਨਾਂ ਨੇ 2 ਦਿਨ ਸਾਡੇ ਕੋਲ ਲੈ ਲਏ। ਦੋ ਦਿਨ ਲੈਣ ਦੇ ਨਾਲ ਇਹਨਾਂ ਨੇ ਵਿੱਚ ਇਹ ਪਾਤਾ, ਵਿੱਚ ਆਪਣੀ ਡਿਮਾਂਡ ਰੱਖ ਦਿੱਤੀ ਵੀ ਉਹਦਾ ਤਾਂ ਛੁਟਕਾਰਾ ਹੋਣਾ ਨਹੀਂ, ਇਹਨਾਂ ਨੂੰ ਆਪਾਂ ਪੈਸੇ ਪਾਉਂਦੇ ਹਾਂ। ਇਹ ਅੱਛਾ, ਆਪਾਂ ਤਾਂ ਇਹ ਸਾਡੀ ਬੇਨਤੀ ਆ ਕਿਸੇ ਤਰ੍ਹਾਂ ਵੀ ਮੁੰਡੇ ਦਾ ਛੁਟਕਾਰਾ ਕਰਾਇਆ ਜਾਵੇ, ਬਸ ਇਹੀ ਆ ਸਾਰਿਆਂ ਦੇ ਅੱਗੇ ਸਾਡੀ ਬੇਨਤੀ ਆ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਪਰਮਾਤਮਾ ਮਿਹਰ ਕਰੇ, ਬਸ ਵਾਹਿਗੁਰੂ ਇਹਦੇ ਕੋਲੋਂ ਨਿਬੇੜਾ ਕਰਾ ਦੇਵੇ ਬਸ ਸਾਡਾ।
ਠੀਕ ਹੈ।